ਇਹ ਗਣਤੀ 'ਚ ਤੁਸੀਂ ਅੱਜ ਇੱਥੇ ਆਏ ਹੋ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਿਲੇਬਸ ਸ਼ੁਰੂ ਕਰਨ ਲੱਗੇ ਆ ਉਹਦੇ ਸਬੰਧ ਦੇ ਵਿੱਚ ਸਟੇਜ ਦੇ ਉੱਤੇ ਮੇਰੀ ਕੈਬਨਟ ਦੇ ਸਾਥੀ ਬੈਠੇ ਨੇ ਐਮਐਲਏ ਸਹਿਬਾਨ ਬੈਠੇ ਨੇ ਇਸ ਫਾਜ਼ਿਲਕਾ ਜਲਲਾਬਾਦ ਮੁਖਸਰ ਮਲੋਟ ਏਰੀਏ ਦੇ ਸਾਡੇ ਜਿੰਮੇਵਾਰ ਅਹੁਦੇਦਾਰ ਸਹਿਬਾਨ ਬੈਠੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਟੇਜ ਤੇ ਇੱਕੋ ਸਖਸ਼ ਬੈਠਾ ਜਿਹਨੇ ਸੁਪਨਾ ਇਹ ਲਿਆ ਕਿ ਦੇਸ਼ ਦੇ ਵਿੱਚ ਸਾਰੀਆਂ ਮੁਸ਼ਕਲਾਂ ਸਾਰੀਆਂ ਪ੍ਰੋਬਲਮਸ ਦੀ ਜੜ ਮਾੜੀ ਰਾਜਨੀਤੀ ਹੈ ਰਾਜਨੀਤੀ ਨੂੰ ਸਾਫ ਕਰਨ ਵਾਸਤੇ ਖੁਦ ਝਾੜੂ ਚੱਕਿਆ ਰਾਮਲੀਲਾ ਗਰਾਊਂਡ ਦੇ ਵਿੱਚੋਂ ਇੱਕ ਪਾਰਟੀ ਨਿਕਲੀ ਆਮ ਲੋਕਾਂ ਦੀ ਜਿਹੜੇ ਲੋਕ ਪਹਿਲਾਂ ਰਾਜਨੀਤੀ ਨੂੰ ਪੈਸੇ ਵਾਲਿਆਂ ਦੀ ਗੁੰਡਿਆਰਦੀ ਵਾਲਿਆਂ ਦੀ ਖੇਡ ਸਮਝਦੇ ਸੀ ਉਹਨਾਂ ਦੇ ਵਿੱਚ ਇੱਕ ਜੋਸ਼ ਤੇ ਜੋਤ ਜਗਾਤੀ ਕਿ ਅਸੀਂ ਵੀ ਕਾਗਜ਼ ਭਰ ਸਕਦੇ ਹਾਂ ਬਈ। ਔਰ ਆਮ ਲੋਕਾਂ ਨੂੰ ਉਹਨਾਂ ਦੇ ਵਿਰੁੱਧ ਇਲੈਕਸ਼ਨ ਲੜਾ ਕੇ ਪੂਰੇ ਦੇਸ਼ ਦੇ ਵਿੱਚ ਬਹੁਤ ਜਗ੍ਹਾ ਤੇ ਉਹਨਾਂ ਦੀ ਜਮਾਨਤਾਂ ਜ਼ਬਤ ਕਰਾਈਆਂ। ਪੰਜਾਬ ਵਾਲਿਆਂ ਨੇ ਤਾਂ ਜ਼ਿਆਦਾ ਹੀ ਕਰਾਤੀਆਂ। ਉਸ ਪਾਰਟੀ ਦੇ ਨਿਰਮਾਤਾ نیشنل ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਉਹਨਾਂ ਦੇ ਬਹੁਤ ਦੇਰ ਤੋਂ ਸਾਥ ਹੀ ਰਹੇ ਦਿੱਲੀ ਦੇ ਵਿੱਚ ਸਿੱਖਿਆ ਮੰਤਰੀ ਤੇ ਡਿਪਟੀ ਸੀਐਮ ਰਹੇ ਜਿਨ੍ਹਾਂ ਨੇ ਮਿਲ ਕੇ ਸਕੂਲਾਂ ਨੂੰ ਸਰਕਾਰੀ ਸਕੂਲਾਂ ਨੂੰ ਅਪਡੇਟ ਕਰਨ ਦਾ ਫੈਸਲਾ ਕੀਤਾ ਨਹੀਂ ਤਾਂ ਕਿਹਾ ਜਾਂਦਾ ਸੀ ਕਹਿੰਦੇ ਵੀ ਇਹ ਸਕੂਲ ਨਹੀਂ ਚੱਲ ਸਕਦੇ ਮਰਜ ਕਰ ਦਿਓ ਖਤਮ ਕਰ ਦਿਓ ਕਹਿੰਦੇ ਨਹੀਂ ਠੀਕ ਕਰਾਂਗੇ ਇਹਨਾਂ ਨੂੰ ਜਦੋਂ ਸਰਕਾਰੀ ਸਕੂਲਾਂ ਦੇ ਦਿੱਲੀ ਦੇ ਰਿਜ਼ਲਟ ਆਉਣ ਲੱਗੇ ਉਹਨਾਂ ਦੀਆਂ ਬਿਲਡਿੰਗਾਂ ਦੇਖਣ ਵਾਸਤੇ ਵੱਡੇ ਵੱਡੇ ਦੁਨੀਆ ਭਰ ਦੀਆਂ ਸ਼ਖਸੀਅਤਾਂ ਆਉਣ ਲੱਗੀਆਂ ਔਰ ਉਹਦੀ ਚਰਚਾ ਕਾਫੀ ਐਨਨ ਵਰਗੇ ਜਿਹੜੇ ਯੂਨੋ ਦੇ ਸੈਕਟਰੀ ਰਹੇ ਜਦੋਂ ਉਹਨਾਂ ਨੇ ਚਰਚਾ ਸ਼ੁਰੂ ਕੀਤੀ ਫੇਰ ਦੁਨੀਆ 'ਚ ਹਲਚਲ ਹੋਈ ਵੀ ਦੇਖ ਕੇ ਆਈਏ ਤਾ ਦਿੱਲੀ ਦੇ ਸਕੂਲਾਂ ਵਾਸਤੇ ਸਪੈਸ਼ਲ ਬੱਸਾਂ ਲਾਉਣੀਆਂ ਪਈਆਂ ਸਰਕਾਰ ਨੂੰ ਕਿ ਜਿਹੜੇ ਲੋਕ ਸਕੂਲ ਦੇਖਣਾ ਚਾਹੁੰਦੇ ਨੇ ਅਸੀਂ ਉਹਨਾਂ ਨੂੰ ਬੱਸਾਂ 'ਚ ਲੈ ਜਾ ਕਰਾਂਗੇ ਸਕੂਲ ਦੇਖ ਕੇ ਆ ਜਾ ਕਰੋ ਉਹ ਸਿੱਖਿਆ ਮੰਤਰੀ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਮਨੀਸ਼ 소ਦੀਆ ਜੀ ਬੈਠੇ ਬਹੁਤ ਬਹੁਤ ਧੰਨਵਾਦ ਸੈਕਟਰੀ ਐਜੂਕੇਸ਼ਨ ਪੰਜਾਬ ਅਨੰਦਤਾ ਮਿਤਰਾ ਜੀ ਨਾਲ ਨਾਲ ਅਰਵਿੰਦ ਜੀ ਬੈਠੇ ਨੇ ਸਾਡੇ ਐਮ.ਐਲ.ਏ ਸਹਬਾਨ ਬੈਠੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਭਾਈ ਗੁਰਜੀ ਕਾਲ ਸਾਹਿਬ ਭਾਈ ਗੁਰਜੀ ਕੀ ਫਤ ਬੜਾ ਸ਼ਾਨਦਾਰ ਸਕੂਲ ਬਣਿਆ ਵਧਾਈ ਦਿਨਾ ਮੈਂ ਇਥੋਂ ਦੇ ਦੇ ਆਪਕਾਂ ਨੂੰ ਬੱਚਿਆਂ ਨੂੰ ਬੱਚਿਆਂ ਨਾਲ ਗੱਲਬਾਤ ਕਰਕੇ ਆਇਆ ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ ਚ ਲਾਉਣ ਦੀ ਹਿੰਮਤ ਹੈ ਹਿੰਮਤ ਹੀ ਕਹੂੰਗਾ ਮੈਂ ਨੂੰ हिम्मत दिखाई ਬੱਚੇ ਬਹੁਤ ਖੁਸ਼ ਨੇ ਕਹਿੰਦੇ ਸੀ ਜੇ ਮਾਪਿਆਂ ਨੇ ਸਾਡੇ ਨੇ ਸਾਡੇ ਤੇ ਯਕੀਨ ਕੀਤਾ ਤਾਂ ਸੀ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ ਅੱਜ ਇੱਕ ਅਲੱਗ ਕਿਸਮ ਦਾ ਪ੍ਰੋਗਰਾਮ ਹੈ ਇਹੋ ਜਿਹਾ ਪ੍ਰੋਗਰਾਮ ਸਾਨੂੰ ਕਰਨੇ ਨਹੀਂ ਚਾਹੀਦੇ ਸੀ ਜਿਹੋ ਜਿਹਾ ਪ੍ਰੋਗਰਾਮ ਵਾਸਤੇ ਹਾਲਾਤ ਪੰਜਾਬ ਵਿੱਚ ਹੋਣੇ ਨਹੀਂ ਚਾਹੀਦੇ ਸੀ ਪਰ ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਕਿਹਾ ਕਿ 15 ਸਾਲਾਂ ਦੇ ਵਿੱਚ ਹੀ ਉਹਨਾਂ ਨੇ ਪ੍ਰਾਣੀਆਂ ਲਾਲਚੀ ਭ੍ਰਿਸ਼ਟਾਚਾਰੀ ਤੇ ਨਸਲ ਕੁਸ਼ੀ ਕਰਨ ਵਾਲੀਆਂ ਸਰਕਾਰਾਂ ਨੇ ਆਪਣੇ ਲਾਲਚਾਂ ਕਰਕੇ ਅੱਜ ਇਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਬਣਾਤੇ ਕਿ ਸਾਡੇ ਤੇ ਦਾਗ ਲੱਗ ਗਿਆ ਚਿੱਟੇ ਦਾ ਫਿਲਮਾਂ ਬਣਨ ਲੱਗੀਆਂ ਡੋਪ ਟੈਸਟ ਹੋਣ ਲੱਗੇ ਰੀ ਹੈਵ ਸੈਂਟਰ ਖੁੱਲਣ ਲੱਗੇ ਪਰ ਫੇਰ ਆਪਾਂ ਪੰਜਾਬੀ ਆ ਪੰਜਾਬ ਜੰਮਿਆਂ ਨੂੰ ਨਿੱਤ ਮੁਹਿਮਾ ਕਹਾਵਤ ਹੈ ਇਸ ਮਹੰਮ ਦੇ ਵਿੱਚ ਪੈ ਗਏ ਫਿਰ ਆਪਾਂ ਕਿ ਇਹ ਲਾਮਤ ਵੀ ਇਹ ਦੋਸ਼ ਵੀ ਇਹ ੱੱੱਭਾ ਵੀ ਲਾ ਕੇ ਹਟਣਾ ਸਾਨੂੰ ਟਾਈਮ ਲੱਗਿਆ ਯੁੱਧ ਯੁੱਧ ਦੀ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ ਸਾਨੂੰ ਟਾਈਮ ਲੱਗਿਆ ਬਹੁਤ ਅਸੀਂ ਰੇਕੀ ਕੀਤੀ ਕਿੱਥੇ ਨਸ਼ਾ ਵਿਕਦਾ ਕੌਣ ਵੇਚਦਾ ਜਦੋਂ ਸਪਲਾਈ ਲਾਈਨ ਟੁੱਟੂਗੀ ਕਿੰਨੇ ਜਾਣੇ ਵਿਦਰੋਹ ਸਿੰਪਟਮਸ ਜਾਣਗੇ ਧੜਫਣਗੇ ਫਿਰ ਉਹਨਾਂ ਨਾਲ ਕਿੱਥੇ ਇਲਾਜ ਕਰਾਂਗੇ ਉਹਨਾਂ ਨੂੰ ਅੱਗੇ ਟ੍ਰੇਨਿੰਗ ਦੇ ਕੇ ਕੋਈ ਕਿਸ ਨੇ ਕਿਸੇ ਕੰਮ ਤੇ ਦੁਬਾਰਾ ਕਿਵੇਂ ਲਾਵਾਂਗੇ ਕਿਤੇ ਦੁਬਾਰਾ ਵਾਪਸ ਨਾ ਆ ਜਾਣ ਉਸੇ ਨਸ਼ਿਆਂ ਦੇ ਦਲਦਲ ਚ ਆਹ ਸਾਨੂੰ ਇਸ ਕੰਮ ਨੂੰ ਟਾਈਮ ਲੱਗ ਗਿਆ ਤੇ ਜਦੋਂ ਅਸੀਂ ਤਿਆਰ ਕਰ ਲਿਆ ਪੂਰਾ ਨਕਸ਼ਾ ਉਸੇ ਦਿਨ ਹੀ ਅਸੀਂ ਮਹਿੰਮ ਸ਼ੁਰੂ ਕਰਤੀ ਅੱਜ ਪੂਰੇ ਪੰਜਾਬ ਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ 150 ਦਿਨ ਤੋਂ ਵੱਧ ਹੋ ਗਿਆ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੰਚਾਇਤਾਂ ਨੇ ਮਤੇ ਪਾ ਕੇ ਦੇਤੇ ਕਿ ਅਸੀਂ ਆਪਣੇ ਪਿੰਡ ਚ ਨਾ ਤਾਂ ਕੋਈ ਡਰੱਗ ਵੇਚਣ ਦੇਵਾਂਗੇ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਊਗਾ ਅਸੀਂ ਉਹਦੀ ਜਮਾਨਤ ਨਹੀਂ ਕਰਾਉਣੀ ਅਸੀਂ ਥਾਣੇ ਚ ਉਹਨੂੰ ਛਡਾਉਣ ਨਹੀਂ ਜਾਣਾ ਕਿਉਂਕਿ ਲੋਕ ਲਹਿਰ ਬਣਾਏ ਬਿਨਾ ਇਹ ਮੰਜ਼ਿਲ ਸਰ ਨਹੀਂ ਕੀਤੀ ਜਾ ਸਕਦੀ ਹੁਣ ਲੋਕ ਲਹਿਰ ਬਣ ਚੁੱਕੀ ਹੈ ਫਿਰ ਅਸੀਂ ਸੋਚਿਆ ਕਿ ਚਲੋ ਜਿਹੜੇ ਬੱਚੇ ਬੁਰੀ ਸੰਗਤ ਚ ਪੈ ਗਏ ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਆ ਜਿਹੜੇ ਡਰੱਗ ਲੈਂਦੇ ਆ ਅਸੀਂ ਉਹਨਾਂ ਨੂੰ ਕੋਈ ਕ੍ਰਿਮੀਨਲ ਨਹੀਂ ਕਹਿੰਦੇ ਜਾਂ ਕੋਈ ਅਸਕਰ ਨਹੀਂ ਹੈਗੇ ਉਹ ਤਾਂ ਉਹ ਤਾਂ ਪੇਸ਼ੈਂਟ ਨੇ ਉਹ ਤਾਂ ਬੁਰੀ ਸੰਗਤ ਚ ਪੈ ਗਏ ਅਸੀਂ ਕਹੇ ਵੀ ਨਾਲ-ਨਾਲ ਹੁਣ ਆਪਾਂ ਪਿਛਲੀ ਪੀੜ੍ਹੀ ਜਿਹੜੀ ਆ ਰਹੀ ਹੈ ਉਹਨੂੰ ਇਸ ਤੋਂ ਪਹਿਲਾਂ ਕਿ ਉਹਨਾਂ ਦਾ ਵੀ ਲਾਹਾਜ ਕਰਾਉਣਾ ਪਵੇ ਆਪਾਂ ਪਹਿਲੇ ਹੀ ਉਹਨਾਂ ਨੂੰ ਆਪਣੇ ਪੰਜਾਬੀ ਦੀ ਕਹਾਵਤਾਂ ਇਲਾਜ ਨਾਲੋਂ ਪਰਹੇਜ਼ ਚੰਗਾ ਆਪਾਂ ਉਹਨਾਂ ਨੂੰ ਪਹਿਲੇ ਹੀ ਦੱਸੀਏ ਇਸ ਪਾਸੇ ਨਾ ਜਾਇਓ ਇਹ ਪਾਸਾ ਬਹੁਤ ਖਤਰਨਾਕ ਹੈ ਇਹ ਤਬਾਹੀ ਵਾਲਾ ਪਾਸਾ ਹੈ ਇਹਦੇ ਵਾਸਤੇ ਅਸੀਂ 9ਵੀਂ 10ਵੀਂ 11ਵੀਂ 12ਵੀਂ ਦਾ ਇਸ ਯੁੱਧ ਨਸ਼ੇ ਅੰਭ੍ਰੋਧ ਦਾ ਜਿਹੜਾ ਸਿਲੇਬਸ ਹੈ ਉਹ ਇੱਥੇ ਸਕੂਲਾਂ 'ਚ ਪੜਾਉਣ ਦਾ ਫੈਸਲਾ ਕੀਤਾ ਜਿਦੇ ਵਿੱਚ ਵੱਡੇ ਵੱਡੇ ਡੀਡਿਕਸ਼ਨ ਦੇ ਮਾਹਿਰ ਸਾਈਕੀਐਟ੍ਰਿਸਟ ਹੋਰ ਬਹੁਤ ਸਾਰੇ ਜਿਹੜੇ ਸਮਾਜ ਦੇ ਵਿੱਚ ਇਨਫਲੂਐਂਸਰ ਨੇ ਉਹਨਾਂ ਉਹਨਾਂ ਸਾਰਿਆਂ ਦੀਆਂ ਵੀਡੀਓਜ਼ ਵੀ ਰਿਕਾਰਡਿੰਗ ਕਰਕੇ ਉਹਨਾਂ ਦੇ ਲੈਕਚਰ ਲੱਗਣਗੇ ਉਹਨਾਂ ਨੂੰ ਬੁਲਾਵਾਂਗੇ ਵੀ ਸਕੂਲਾਂ 'ਚ ਵਿਜ਼ਿਟ ਕਰਨਗੇ ਤੇ ਬੱਚਿਆਂ ਨੂੰ ਦੱਸਿਆ ਵੀ ਜਾਊਗਾ ਕਿਉਂਕਿ ਉਮਰ ਜਿਹੜੀ ਆ 9 10 11 12ਵੀਂ ਬਾਰਮੀ ਇਹ ਉਮਰ ਕੋਰੇ ਕਾਗਜ਼ ਵਰਗੀ ਆ ਜੋ ਮਰਜੀ ਲਿਖ ਦੋ ਕੋਰਾ ਕਾਗਜ਼ ਹੈ ਕਈ ਵਾਰੀ ਬੁਰੀ ਸੰਗਤ ਦਾ ਸ਼ਿਕਾਰ ਕਰਨ ਵਾਲੇ ਯਾਰੀ ਦੋਸਤੀ ਦੀ ਸੋਚ ਤੈਨੂੰ ਯਾਰੀ ਦੀ ਸੋਚ ਬਸ ਤੈਨੂੰ ਆਪਣੀ ਦੋਸਤੀ ਦੀ ਸੋਚ ਇੱਕ ਵਾਰੀ ਤੂੰ ਲੈ ਕੇ ਤਾਂ ਦੇਖ ਥੋੜਾ ਜਿਹਾ ਹੀ ਹੈ ਕੁਝ ਨਹੀਂ ਹੁੰਦਾ ਇੱਕ ਵਾਰੀ ਜੇ ਡਰੱਗ ਜਿਹੜੀ ਆ ਉਹ ਚਿੱਟਾ ਜਿਹੜਾ ਉਹ ਸਰੀਰ ਚ ਚਲਾ ਗਿਆ ਤੋਂ ਤੋਂ ਛੁਟਕਾਰਾ ਪਾਉਣ ਲਈ ਬਹੁਤ ਸਾਲ ਲੱਗਦੇ ਫਿਰ ਸੁਪੈ ਆਪਾਂ ਨੇ ਉਹ ਪਾਠ ਕਰਮ ਦੇ ਵਿੱਚ ਹੀ ਲਿਖਿਆ ਹੈ ਕਿ ਪਹਿਲੀ ਵਾਰ ਨਸ਼ਾ ਡਰਗ ਲੈਣ ਦਾ ਮਤਲਬ ਤੁਹਾਡੀ ਜ਼ਿੰਦਗੀ ਦੇ ਕਈ ਸਾਲ ਜਾਣ ਕੇ ਉਹਨੂੰ ਸਰੀਰ ਚੋਂ ਕੱਢਣ ਵਾਸਤੇ ਇਸ ਕਰਕੇ ਇਸ ਏਜ ਗਰੁੱਪ ਨੂੰ ਇਹ ਦੱਸਣਾ ਜ਼ਰੂਰੀ ਹੈ ਤਾਂ ਕਿ ਇਹ ਆਪਣੇ ਆਉਣ ਵਾਲੇ 7ਵੇਂ 8ਵੇਂ ਵਾਲੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਦੋਸਤਾਂ ਮਿੱਤਰਾਂ ਨਾਲ ਗੱਲਾਂ ਬਾਤਾਂ ਕਰਨ ਯਾਰ ਆਹ ਪ੍ਰੋਗਰਾਮ ਹੋਇਆ ਸੀ ਉੱਥੇ ਕਿਹੜਾ ਸਰਕਾਰ ਦਾ ਕੋਈ 9ਵੇਂ ਆਣਿਆਂ ਦੇ 10ਵੇਂ ਆਣਿਆਂ ਦੀ ਕਿਹੜਾ ਵੋਟਾਂ ਨਹੀਂ ਵੀ ਅਸੀਂ ਕੋਈ ਵੋਟ ਬੈਂਕ ਦੀ ਰਾਜਨੀਤੀ ਕਰਦੇ ਹਾਂ ਪਰ ਉਹਨਾਂ ਨੂੰ ਦੱਸਣਾ ਬਹੁਤ ਜ਼ਰੂਰੀ ਆਉਣ ਵਾਲੀਆਂ ਪੀੜ੍ਹੀਆਂ ਜੇ ਬਚਾਉਣੀਆਂ ਨੇ ਤਬ ਅਵੇਅਰਨੈਸ ਕੈਂਪ ਜ਼ਰੂਰੀ ਨੇ ਤਾਂਸੀਂ ਇੱਕ ਪੂਰੀ ਟੀਮ ਤਿਆਰ ਕਰ ਰਹੇ ਹਾਂ ਬਹੁਤ ਸਾਰੇ ਬੱਚੇ ਇਸ ਦਲਦਲ ਚੋਂ ਬਾਹਰ ਵੀ ਆਏ ਨੇ ਔਰ ਬਹੁਤ ਅੱਛਾ ਤਰੀਕੇ ਨਾਲ ਉਹ ਦੱਸਦੇ ਵੀ ਨੇ ਇਹ ਅਸੀਂ ਕਿਵੇਂ ਸ਼িকার ਹੋ ਗਏ ਸੀ ਸਾਡਾ ਹਾਲ ਕੀ ਹੋ ਗਿਆ ਸੀ ਅਸੀਂ ਇੱਕ ਪ੍ਰੋਗਰਾਮ ਕੀਤਾ ਸੀਗਾ ਜਲੰਧਰ ਕੋਲੇ ਉੱਥੇ ਤੋਂ ਬੱਚੇ ਆਏ ਜਿਹੜੇ ਨਸ਼ਾ ਛੱਡ ਚੁੱਕੇ ਸੀ ਇੱਕ ਬੱਚੇ ਨੇ ਕਿਹਾ ਕਹਿੰਦਾ ਜੀ ਮੈਂ 4-5 ਕਿੱਲੇ ਖੇਤੀ ਕਰਦਾ ਸੀ ਆਲੂਆਂ ਦੀ ਪਤਾ ਹੀ ਨਹੀਂ ਲੱਗਿਆ ਕਦੋਂ ਚਿੱਟੇ 'ਚ ਜ਼ਮੀਨ ਵਿਕਦੀ ਗਈ ਉਸੇ ਜ਼ਮੀਨ ਤੇ ਮੈਂ ਹੁਣ ਵਿਆੜੀ ਕਰਦਾ ਉਸੇ ਜ਼ਮੀਨ ਤੇ ਮਾਲਕ ਕੋਈ ਹੋਰ ਹੈ ਉਹ ਕਹਿੰਦਾ ਇੱਥੋਂ ਤੱਕ ਮੇਰਾ ਦਿਮਾਗ ਜਿਹੜਾ ਜਾਂ ਮੇਰੇ ਜਜ਼ਬਾਤ ਜਾਂ ਮੇਰੀਆਂ ਭਾਵਨਾਵਾਂ ਮੇਰੇ ਤੇ ਹਾਵੀ ਹੋ ਗਈਆਂ ਕਿ ਮੇਰੇ ਪਿਤਾ ਜੀ ਦੀ ਜਦੋਂ ਮੌਤ ਹੋਈ ਤਾਂ ਰੋਣ ਦੀ ਬਜਾਏ ਜਾਂ ਦੁਖੀ ਹੋਣ ਦੀ ਬਜਾਏ ਜਦੋਂ ਮੈਨੂੰ ਥੋੜਾ ਜਿਹਾ ਮੌਕਾ ਮਿਲਿਆ ਮੈਂ ਪਿਤਾ ਜੀ ਦੀਆਂ ਦੋਨੇ ਜੇਬਾਂ ਫਰੋਲ ਕੇ ਉਹ ਚੋਂ ਪੈਸੇ ਕੱਢ ਲਏ ਡੈੱਡ ਬੋਡੀ ਚ ਐਸ ਕਦਰ ਕਹਿੰਦਾ ਪੱਥਰ ਹੋ ਗਿਆ ਸੀ ਮੈਂ ਐਸ ਤਰ੍ਹਾਂ ਦੀਆਂ ਆਧਾਰਨਾ ਦਿੱਤੀਆਂ ਜਦੋਂ ਸਾਡੇ ਵੀ ਅੱਖਾਂ 'ਚ ਪਾਣੀ ਆ ਗਿਆ ਯਾਰ ਯਾਰ ਕਿੱਧਰ ਨੂੰ ਲੈ ਗਏ ਇਹ ਲੀਡਰ ਸਾਡੇ ਪੰਜਾਬ ਨੂੰ ਆਪ ਮਹਿਫਲਾਂ ਲਾਉਂਦੇ ਆਪ ਮੈਲ ਪਾਉਂਦੇ ਆ ਆਪ ਪਹਾੜਾਂ ਜ਼ਮੀਨਾਂ ਖਰੀਦਦੇ ਆ ਆਪ ਸੌਆਂ ਹਜ਼ਾਰਾਂ ਕਰੋੜਾਂ ਦੇ ਵਿੱਚ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਆ ਆਪਦੇ ਬੱਚੇ ਬਹੁਤ ਵੱਡੇ ਵੱਡੇ ਸਕੂਲਾਂ 'ਚ ਗਨਮੈਨਾਂ ਨਾਲ ਪੜ੍ਹਨ ਜਾਂਦੇ ਆ ਤੇ ਪੰਜਾਬ ਬਰਬਾਦੀ ਦੇ ਕੰਡੇ ਛੱਡਦਾ ਫਿਰ ਜਦੋਂ ਹੱਥ ਪੈਂਦਾ ਪੈਂਦਾ ਜਿਵੇਂ ਆਪਾਂ ਕਹਿੰਦੇ ਆ ਬੱਚੇ ਨਾਲ ਜਦੋਂ ਛੋਟੇ ਹੁੰਦੇ ਲਾਡ ਪਿਆਰ ਕਰਦੇ ਆ ਕੋਹਰ ਕੰਡੇ ਜਾਂਦੀ ਐ ਪੈੜ ਜਾਂਦੀ ਐ ਪੈੜ ਜਾਂਦੀ ਐ ਪੈੜ ਪੈੜ ਜਾਂਦੀ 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 ਪੈੜ ਉਹ ਉੱਥੇ ਤੱਕ ਜਾਵੜੀ ਜਦੋਂ ਫਿਰ ਉਹਨੂੰ ਫੜਿਆ ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ ਵਿੱਚੇ ਹੀ ਕਾਂਗਰਸੀ ਵਿੱਚੇ ਹੀ ਭਾਜਪੀ ਵਾਲੇ ਵਿੱਚੇ ਹੀ ਅਕਾਲੀ ਦਲ ਵਾਲੇ ਤਾਂ ਹੋਣੀ ਸੀ ਇਹ ਨਹੀਂ ਜੀ ਫੜਨਾ ਚਾਹੀਦਾ ਸੀ ਅਸੀਂ ਕਹਿੰਦੇ ਜਾਂਦੀ ਐ ਪੈੜ ਜਾਂਦੀ ਐ ਪੈੜ ਇੱਧਰ ਨੂੰ ਅਸੀਂ ਪੈੜਾਂ ਨੱਪੀ ਜਾਂਦੇ ਆ ਹੁਣ ਉਹ ਪੈੜ ਨਾਬਿਆ ਹਜੇ ਜੇਲ੍ਹ ਚ ਐਨਾ ਦੁੱਖ ਹੋਇਆ ਪਿਆ ਜਿਹੜੇ ਪਹਿਲਾਂ ਕਹਿੰਦੇ ਸੀ 2021 ਚ 2022 ਚ 2023 ਚ 2024 ਚ ਰੈਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ ਅਸੀਂ ਇਹਦੇ ਗਲ ਚ ਰੱਸਾ ਪਾ ਕੇ ਖਿੱਚ ਕੇ ਲੈ ਕੇ ਜਾਵਾਂਗੇ ਅਸੀਂ ਇਹਦੀਆਂ ਲੱਤਾਂ ਬੰਨ ਕੇ ਇਹਨੂੰ ਕਢੀਸ ਕੇ ਲੈ ਕੇ ਜਾਵਾਂਗੇ ਉਹੀ ਬੰਦੇ ਅੱਜ ਇਹਦੇ ਹੱਕ ਚ ਖੜੇ ਨਹੀਂ ਜੀ ਇਹਦਾ ਮਤਲਬ ਕਿੱਡੇ ਵੱਡੇ ਧੋਖੇ ਤੋਂ ਹੋਰ ਬਚ ਗਏ ਆਮ ਆਦੀ ਪਾਰਟੀ ਸਰਕਾਰ ਕਰਕੇ ਕਿਉਂਕਿ ਸਾਡਾ ਕਿਸੇ ਨਾ ਹਿੱਸਾ ਨਹੀਂ ਸਾਡਾ ਕਿਸੇ ਨਾ ਕਮਿਸ਼ਨ ਨਹੀਂ ਸਾਡਾ ਕਿਸੇ ਟਰਾਂਸਪੋਰਟ ਦੇ ਨਾਲ ਹਿੱਸਾ ਨਹੀਂ ਸਾਡਾ ਹੋਟਲਾਂ ਚ ਹਿੱਸਾ ਨਹੀਂ ਸਾਡਾ ਰੇਤੇ ਦੀਆਂ ਖੱਡਾਂ ਚ ਹਿੱਸਾ ਨਹੀਂ ਸਾਡਾ ਹਿੱਸਾ ਲੋਕਾਂ ਦੇ ਦੁੱਖਾਂ ਸੁੱਖਾਂ ਚ ਹੈ ਆਹੀ ਫਰਕ ਹੈ ਬਸ ਇਹਨਾਂ ਦੇ ਹਿੱਸੇ ਬਿਜ਼ਨਸਾਂ ਚ ਨੇ ਇਹਨਾਂ ਦੇ ਹਿੱਸੇ ਪਹਾੜਾਂ ਚ ਨੇ ਇਹਨਾਂ ਦੇ ਹਿੱਸੇ ਜੋ ਕਮਾਉਣ ਲੱਗ ਗਿਆ ਉਹਦੇ ਚ ਉਹਦਾ ਹਿੱਸਾ ਉਹਨਾਂ ਦਾ ਬਸ ਕਮਾਉਣ ਕਿਵੇਂ ਲੱਗ ਗਿਆ ਤੂੰ ਇਕੱਲਾ ਸਾਨੂੰ ਦੇ ਲੁੱਟ ਕੇ ਖਾ ਗਏ ਪੰਜਾਬ ਨੂੰ ਜਦੋਂ ਮੰਤਰੀ ਦੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕੇਟ ਜਾਂਦੇ ਹੋਣ ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ ਮੇਰਾ ਜਿਗਰੀ ਯਾਰ ਫਿਰ ਤੁਸੀਂ ਪੜ੍ਹਦੇ ਹੋ ਸਿਲੇਬਸ 'ਚ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ ਉਹ ਬਾਗ ਉਜੜ ਜਾਂਦੇ ਆ ਉਹ ਬਾਗ ਨਹੀਂ ਬਸਦੇ ਤੂੰ ਸਾਡੇ ਮਾਲੀ ਹੀ ਬੇਈਮਾਨ ਹੋ ਗਏ ਪੰਜਾਬ ਦਾ ਬਾਗ ਤਾਂ ਉਜੜ ਨਹੀਂ ਸੀ ਹੁਣ ਅਸੀਂ ਪੰਜਾਬ ਦੇ ਵਿੱਚ ਹਰੇਕ ਪਿੰਡ ਦਾ ਹਰੇਕ ਕਸਬੇ ਦਾ ਹਰੇਕ ਮੱਲੇ ਦਾ ਹਰੇਕ ਬਾੜ ਦਾ ਇੱਕ ਇੱਕ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਮਾਲੀ ਮਾਲੀ ਬਣਾਉਣਾ ਚਾਹੁੰਦੇ ਆ ਕਿ ਤੁਸੀਂ ਆਪਦੇ ਪਿੰਡ ਦੀ ਰਾਖੀ ਆਪ ਕਰੋ ਪੁਲਿਸ ਤੁਹਾਡੀ ਹੈਲਪ ਕਰੂਗੀ ਮਾਲੀ ਬਣਾਓ ਸੰਭੋ ਆ ਬੂਟਿਆਂ ਨੂੰ ਆ ਕੋਮਲ ਬੂਟਿਆਂ ਨੂੰ ਸੰਭੋ ਨਹੀਂ ਤਾਂ ਦਾਤੀਆਂ ਲੈ ਫਿਰਦੇ ਆ ਜੜਾਂ ਜੜਾਤੀਆਂ ਪਾਉਣ ਨੂੰ ਫਿਰਦੇ ਆ ਸ਼ੁਕਰ ਹੈ ਕਿ ਉਹ ਪਾਵਰ ਚ ਨਹੀਂ ਹੈਗੇ ਉਹਨਾਂ ਨੂੰ ਅਸੀਂ ਸੰਭਾਲਾਂਗੇ ਤੁਸੀਂ ਪਿੰਡਾਂ ਨੂੰ ਸੰਭਾਲੋ ਬੱਚਿਆਂ ਨੂੰ ਇੱਕ ਉਮਰ ਤੱਕ ਬਸ ਜਦੋਂ ਇਹ ਸਮਝ ਗਏ ਉਸ ਤੋਂ ਬਾਅਦ ਇਹ ਬਿਲਕੁਲ ਸੇਫ ਜ਼ੋਨ ਚ ਚਲੇ ਜਾਣਗੇ ਬਾਹਰ ਤਾਂ ਸੋ ਵੀਰੋ ਸਾਰਾ ਪੰਜਾਬ ਕਹੀ ਜਾਂਦਾ 20 ਥੋੜੀ ਜੀ ਸ਼ਾਂਤੀ ਮਿਲ ਰਹੀ ਹੈ ਜੀ ਮਨ ਨੂੰ ਹੁਣ ਕਿਤੇ ਬਾਹਰ ਤਾਂ ਨਹੀਂ ਆ ਜੂ ਮਗਾ ਵੀ ਇਹ ਤਾਂ ਕਾਨੂੰਨ ਦਾ ਕੰਮ ਹੈ ਅਸੀਂ ਤਾਂ ਆਪਣੇ ਕੋਲੋਂ ਸਾਰੇ ਸਬੂਤ ਕੋਈ ਕਮੀ ਨਹੀਂ ਰੱਖਾਂਗੇ ਵਕੀਲ ਭੇਜਣ ਜਾਂ ਕੋਈ ਹੋਰ ਨਾ ਕਿਸੇ ਨਾਲ ਸਮਝੌਤਾ ਕਰਾਂਗੇ ਇੰਨਾ ਜ਼ਿਆਦਾ ਲੋਕਾਂ ਦਾ ਮਨ ਨਫ਼ਰਤ ਨਾਲ ਭਰਿਆ ਪਿਆ ਸੋ ਅੱਜ ਅਰਨੀ ਵਾਲਾ ਇਲਾਕਾ ਮੈਂ ਇੱਥੋਂ ਜਲਾਲਾਬਾਦ ਤੋਂ ਇਲੈਕਸ਼ਨ ਵੀ ਲੜਿਆ ਹੋਇਆ ਮੈਂ ਤਾਂ ਇੱਥੇ ਆਏ ਹੋਏ ਮੇਰੇ ਤਾਂ ਦਾ ਸਾਥੀ ਬੈਠੇ ਨੇ ਸਾਰੇ ਬਹੁਤ ਸਾਰੇ ਜਿਹੜੇ ਮੇਰੇ ਮੂਰੇ ਮੋਟਰਸਾਈਕਲ ਲਾ ਕੇ ਬੜੇ ਬੜੇ ਕਾਫਲੇ ਬਣਾਉਂਦੇ ਸੀ ਸੋ ਇਸ ਇਲਾਕੇ ਨੂੰ ਮੈਂ ਜਾਣਦਾ ਇਕੱਲੇ ਇਕੱਲੇ ਪਿੰਡ ਚ ਮੈਂ ਲਗਭਗ ਗਿਆ ਹੋਇਆ ਤੇ ਆਪਾਂ ਮੈਂ ਤਾਂ ਇਹਦੋਂ ਪਹਿਲਾਂ ਵੀ ਫਾਜ਼ਿਲਕਾ ਦੇ ਇਲਾਕੇ ਚ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਪਿਤ੍ਰਦਾ ਸੀਗਾ ਤੇ ਉਹ ਬੱਚੇ 5ਵੀਂ ਕਲਾਸ ਚੋਂ ਦੋਨਾਂ ਨਾਨਕਾ ਸਕੂਲ ਦੀ ਕੁੜੀ 5ਵੀਂ ਕਲਾਸ ਚੋਂ ਪੰਜਾਬ ਚੋਂ ਫਰਸਟ ਆਈ ਸੀ ਮੈਂ ਤਾਂ ਉਹਨੂੰ ਵੀ ਉੱਥੇ ਨਾਮ ਦੇਣ ਚਲਾ ਗਿਆ ਸੀ ਅੱਜ ਉਹ ਕੁੜੀ ਨੀਟ ਦਾ ਪੇਪਰ ਕਲੀਅਰ ਕਰਕੇ ਡਾਕਟਰ ਬਣ ਗਈ ਉਹ ਦੋਨਾਂ ਨਾਨਕਾ ਵਾਲੇ ਮੈਨੂੰ ਕਿਤੇ ਫੰਕਸ਼ਨ ਤੇ ਮਿਲੀ ਮੈਂ ਤਾਂ ਪਛਾਣਿਆ ਨਹੀਂ ਕਿਉਂਕਿ ਮੈਂ ਤਾਂ 2007-08 ਦੀ ਗੱਲ ਕਰਦਾ ਤੇ ਮੈਂ ਕਿਤੇ ਲੁਧਿਆਣੇ ਪਤਾ ਨਹੀਂ ਕਿੱਥੇ ਮੈਂ ਇਲੈਕਸ਼ਨ 'ਚ ਫਿਰਦਾ ਸੀ ਤਾਂ ਇੱਕ ਕੁੜੀ ਆਈ ਕਹਿੰਦੀ ਤੁਸੀਂ ਮੈਨੂੰ ਪਛਾਣ ਲੈਂਦੇ ਮੈਂ ਕਿਹਾ ਨਹੀਂ ਬੇਟਾ ਕਹਿੰਦੀ ਮੈਂ ਜੋ ਉਹੀ ਕੁੜੀ ਆ ਜਿਹੜੀ 5ਵੀਂ ਚੋਂ ਪੰਜਾਬ ਚੋਂ ਫਰਸਟ ਆਈ ਸੀ ਤੁਸੀਂ ਮੇਰੀ ਫੀਸ ਭਰਨ ਵਾਸਤੇ ਕਿਸੇ ਬਾਹਰਲੇ ਮੁਲਕ ਦੇ ਤੁਹਾਡੇ ਦੋਸਤ ਦੇ ਡਿਊਟੀ ਲਾਈ ਸੀ ਤੇ ਅੱਜ ਮੈਂ ਨੀਟ ਕਲੀਅਰ ਕਰਕੇ ਡਾਕਟਰ ਬਣ ਗਿਆ ਆ ਇਸ ਇਲਾਕੇ 'ਚ ਮੈਂ ਬਹੁਤ ਆਉਂਦਾ ਰਿਆਂ ਜੀ ਪਾਣੀ ਖਰਾਬ ਹੈ ਤੇ ਜਰਹੇਲਾ ਦੋਨਾ ਨਾਨਕਾ ਚੰਗੜ ਪੈਣੀ ਮਾਤਮ ਨਗਰ ਰੇਤੇ ਵਾਲੀ ਪੈਣੀ ਮੈਂ ਸਾਰੇ ਪਿੰਡਾਂ ਨੂੰ ਜਾਣਦਾ ਨਹੀਂ ਐਨੇ ਤਾਂ ਸੁਖਵੀਰ ਬਾਦਲ ਇੱਥੇ ਐਮਐਲਏ ਰਿਹਾ ਉਹ ਵੀ ਨਹੀਂ ਜਾਣਦਾ ਹੁਣਾ ਉਹ ਤਾਂ ਕਿਸੇ ਨੂੰ ਵੀ ਨਹੀਂ ਜਾਣਦਾ ਉਹ ਤਾਂ ਪੈਸੇ ਤੋਂ ਬਿਨਾ ਕਿਸੇ ਨੂੰ ਜਾਣਦਾ ਨਹੀਂ ਨਾ ਆਪਦੇ ਪੁੱਤ ਭਤੀਜੇ ਜਾਂ ਆਪਦੇ ਸਾਲੇ ਤੋਂ ਬਿਨਾ ਹੋਰ ਕਿਸੇ ਨੂੰ ਨਹੀਂ ਜਾਣਦਾ ਉਹ ਬਸ ਉਹਨਾਂ ਨੇ ਪਤੂ ਕੀ ਲੈਣਾ ਜੀ ਤੁਸੀਂ ਬਥੇਰੀਆਂ ਵੋਟਾਂ ਪਾਈਆਂ ਉਹਨਾਂ ਨੂੰ ਆ ਬਲੋੜ ਤੋਂ ਪਾਉਂਦੇ ਰਹੇ ਹਾਂ ਮੁਖਸਰੋਂ ਪਾਉਂਦੇ ਰਹੇ ਹਾਂ ਜਲਾਲਾਬਾਦੋਂ ਪਾਉਂਦੇ ਰਹੇ ਹਾਂ ਬਥੇਰੀਆਂ ਵੋਟਾਂ ਪਾਈਆਂ ਵੋਟਾਂ ਪਾ ਪਾ ਕੇ ਮਸ਼ੀਨਾਂ ਉਹਨਾਂ ਦੀਆਂ ਵੋਟਾਂ ਨਾਲ ਭਰਤੀਆਂ ਖੂਹਾਂ ਵਰਗੀਆਂ ਮਸ਼ੀਨਾਂ ਉਹਨਾਂ ਨੇ ਆਪਣੇ ਹੱਕ 'ਚ ਕਦੇ ਨਹੀਂ ਪਾਈ ਵੀ ਕਦੇ ਆਪਣੇ ਹੱਕ 'ਚ ਹੀ ਬੋਲੇ ਹੋਣ ਕਦੇ ਹੱਕ 'ਚ ਕੋਈ ਕਾਨੂੰਨ ਹੀ ਬਣਾਇਆ ਹੋਵੇ ਨਾ ਲੁੱਟ ਲੋ ਲੁੱਟ ਲੋ ਲੁੱਟ ਲੋ ਲੁੱਟ ਲੋ ਪਤਾ ਨਹੀਂ ਤਾਂ ਨਾਲ ਲੈ ਜਾਣਗੇ ਇੱਥੇ ਹੀ ਰਹਿ ਜੂ ਸਾਰਾ ਕੁਝ ਜੀ ਸੋ ਵੀਰੋ ਮਾਪਿਆਂ ਨੂੰ ਮੈਂ ਖਾਸ ਤੌਰ ਤੇ ਬੇਨਤੀ ਕਰਦਾ ਬੜਾ ਵਧੀਆ ਸਿਸਟਮ ਚੱਲ ਪਿਆ ਸਕੂਲਾਂ ਦਾ ਸਕੂਲਾਂ ਦੇ ਵਿੱਚ ਪੇਰੈਂਟ ਟੀਚਰ ਮੀਟਿੰਗਸ ਹੋਣ ਲੱਗੀਆਂ 20 ਲੱਖ ਤੋਂ ਉੱਪਰ ਮਾਪੇ ਆਪਣੇ ਬੱਚੇ ਬਾਰੇ ਪੁੱਛਣ ਆਉਂਦੇ ਨੇ ਕਿ ਸਾਡਾ ਬੱਚਾ ਕਿਹੜੀ ਕਲਾਸ ਚ ਕਿਹੜੇ ਸਬਜੈਕਟ ਚ ਕਮਜ਼ੋਰ ਹੈ ਜੀ ਕੌਣ ਕੌਣ ਟੀਚਰ ਪੜ੍ਹਾ ਰਹੇ ਨੇ ਜੀ ਤੇ ਟੀਚਰ ਵੀ ਦੱਸਦੇ ਨੇ ਕਿ ਅਸੀਂ ਆਹ ਪੜਾ ਕੇ ਭੇਜ ਦਿਆਂ ਬੱਚਾ ਸਕੂਲ ਤੋਂ ਬਾਹਰ ਕਿੱਥੇ ਜਾਂਦਾ ਏ ਜਿਮਮਰੀ ਥੋੜੀ ਐ ਕਿ ਸਾਰਾ ਕੁਝ ਭੁੱਲਤਾ ਨਹੀਂ ਜਾਂਦਾ ਕਿਤੇ ਬਾਹਰ ਕਿਤੇ ਇੱਧਰ ਉੱਧਰ ਫਿਰ ਸਕੂਲ ਜਿਹੜੇ ਨੇ ਉਹਨਾਂ ਦੀ ਸ਼ਾਮ ਨੂੰ ਛੁੱਟੀ ਤੋਂ ਬਾਅਦ ਕੌਣ ਰਾਖੀ ਕਰਦਾ ਸੀਗਾ ਜੀ ਕੋਈ ਵੀ ਨਹੀਂ ਉੱਥੇ ਨਸ਼ੇੜੀ ਆ ਜਾਂਦੇ ਸੀਗੇ ਸਕੂਲ ਨਸ਼ੇ ਦਾ ਅੱਡਾ ਬਣ ਜਾਂਦਾ ਸੀਗਾ ਉਹ ਆ ਕੇ ਉੱਥੇ ਨਸ਼ੇ ਨੂੰਸ਼ੇ ਕਰਦੇ ਸੀ ਬਾਥਰੂਮਾਂ 'ਚ ਅਸ਼ਲੀਲ ਫਿਕਰੇ ਲਿਖ ਜਾਂਦੇ ਸੀ ਸਵੇਰੇ ਹੈਡਮਾਸਟਰ ਦਾ ਜਾਂ ਟੀਚਰਾਂ ਦਾ ਅੱਧਾ ਟਾਈਮ ਉਹਨਾਂ ਨੂੰ ਮਟਾਉਣ ਤੇ ਲੱਗਦਾ ਸੀ ਅਸੀਂ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਰੱਖੇ ਕਿ ਹੈਡਮਾਸਟਰ ਦਾ ਕੰਮ ਕੱਲਾ ਪੜ੍ਹਾਈ ਦੀ ਸੁਪਰਵੀਜ਼ਨ ਕਰਨਾ ਹੈ ਪ੍ਰਿੰਸੀਪਲ ਦਾ ਕੰਮ ਕੱਲਾ ਪੜ੍ਹਾਈ ਦੀ ਸੁਪਰਵੀਜ਼ਨ ਕਰਨਾ ਕਿੱਥੇ ਫਿਓ ਜੁੜ ਗਿਆ ਕਿਹੜੀ ਟੂਟੀ ਖਰਾਬ ਹੋ ਗਈ ਬਾਥਰੂਮ ਠੀਕ ਨਹੀਂਗਾ ਇਹ ਕੰਮ ਕੈਂਪਸ ਮੈਨੇਜਰ ਦਾ ਹੋਊਗਾ ਜੀ ਪੜ੍ਹਾਈ ਨਾਲ ਬੱਚਿਆਂ ਦੀ ਜਿਹੜੀ ਹੈ ਉਹ ਡਿਸਟਰਬ ਹੋਵੇ ਸੋ ਮੈਂ ਅੱਜ ਇਸ ਬਹੁਤ ਨਵੇਕਲੀ ਸ਼ੁਰੂਆਤ ਲਈ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਦਿੱਲੀ ਤੋਂ ਚੱਲ ਕੇ ਆਏ ਨੇ ਉਹਨਾਂ ਦਾ ਇੱਕੋ ਹੀ ਇੰਟਰਸਟ ਹੈ ਕਿ ਪੁੰਨ ਦਾ ਕੰਮ ਜੇ ਹੋ ਜੇ ਕਿ ਪੰਜਾਬ ਜਿਹੜਾ ਸਿਲੇਬਸ ਦੇ ਵਿੱਚ ਪੂਰੇ ਦੇਸ਼ ਦੇ ਸਿਲੇਬਸ ਦੇ ਵਿੱਚ ਆਉਂਦਾ ਸੀ ਕਿ ਦੇਸ਼ ਦਾ ਸਭ ਤੋਂ ਖੁਸ਼ਹਾਲ ਪਰ ਪ੍ਰਗਤੀਸ਼ੀਲ ਰਾਜ્ય ਕੌਨ ਸਾ ਹੈ ਸਹੀ ਉੱਤਰ ਹੁੰਦਾ ਸੀ ਪੰਜਾਬ ਅੱਜ 하이 ਮੈਂ 22ਵੇਂ ਨੰਬਰ ਤੇ ਮਾਰੇ ਚੱਕ ਕੇ ਜੀ ਉਹਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ ਐਰਵਿੰਦ ਕੇਜਰੀਵਾਲ ਸਾਤਾਈ ਕਹਿੰਦੇ ਕਹਿੰਦੇ ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਮੈਂ ਯਾਰ ਇੱਕ ਹੋਰ ਪੁੰਨ ਕਰਤਾ ਅੱਜ ਵੀ ਆਹ ਇਲਾਕੇ 'ਚ ਜੇ ਨਸ਼ਿਆਂ ਦਾ ਆ ਜਿਹੜਾ ਦਾਗ ਹੈ ਧੋਤਾ ਗਿਆ ਚਲੋ ਮੇਰਾ ਵੀ ਹਿੱਸਾ ਪੈ ਗਿਆ ਇਸ ਜੱਗ 'ਚ ਕਿ ਮੈਂ ਇੱਕ ਹੋਰ ਪੁੰਨ ਕਰਤਾ ਯਾਰ ਪੁੰਨ ਵਾਲਾ ਕੰਮ ਹੈ ਜੀ ਜੱਗ ਵਾਲਾ ਕੰਮ ਹੈ ਇਹ ਸਾਰੇ ਹਿੱਸਾ ਪਾਓ ਇਹਦੇ 'ਚ ਛੋਟਾ ਵੱਡਾ ਕੋਈ ਵੀ ਕੁਝ ਕਰਦਾ ਜਿੱਥੇ ਤੁਹਾਨੂੰ ਜਾਣਕਾਰੀ ਮਿਲਦੀ ਹੈ ਵੀ ਇੱਥੇ ਆ ਕੰਮ ਹੋ ਜਾਂਦਾ ਹੈ WhatsApp ਦਾ ਨੰਬਰ ਹੈ ਇੱਕ ਵਾਰੀ ਸਾਨੂੰ ਦਾ ਮਿਸ ਕਾਲ ਮਾਰ ਦਿਓ ਨਾ ਤੁਹਾਡਾ ਨੰਬਰ ਆਵੇ ਸਾਡੇ ਕੋਲੇ ਪਾ ਸਾਨੂੰ ਥੋੜਾ ਜਿਹਾ ਦੱਸ ਦਿਓ ਵੀ ਇੱਥੇ ਆ ਹੋ ਜਾਂਦਾ ਤੁਹਾਡੀ ਜਾਣਕਾਰੀ ਬਿਲਕੁਲ ਗੁਪਤ ਉਹ ਤੋਂ ਬਾਅਦ ਉਹ ਬੰਦਾ ਘੰਟੇ 2 ਘੰਟੇ ਬਾਅਦ ਤੁਹਾਨੂੰ ਕਿਸ ਨਾ ਕਿਸੇ ਥਾਣੇ 'ਚ ਦਿਸੂਗਾ ਛਡਾਉਣ ਉਹਨੂੰ ਕੋਈ ਆਉਂਦਾ ਨਹੀਂ ਇਹਨੇ ਚਿਰ ਨੂੰ ਜੇਲ੍ਹ ਜਾਊਗਾ ਬਸ ਉਹ ਸੋ ਇਹੀ ਹੱਲ ਹੈ ਹੋਰ ਕੋਈ ਹੱਲ ਨਹੀਂ ਉਹ ਨਸ਼ਾ ਤਸਕਰ ਪੰਜਾਬ ਛੱਡ ਕੇ ਭੱਜਣ ਲੱਗੇ ਜਾਓ ਭਾਈ ਜਿੱਥੇ ਮਰਜੀ ਜਾਓ ਸਾਨੂੰ ਸਾਡਾ ਪੰਜਾਬ ਸਾਡਾ ਕਲੀਅਰ ਕਰੋ ਯਾਰ ਇਹੀ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਅੱਜ ਕਿ ਬੱਚਿਓ ਬਹੁਤ ਵਧੀਆ ਫਿਊਚਰ ਬਣਾਉਣ ਦਾ ਤੁਹਾਡਾ ਟਾਈਮ ਹੈ ਜੇ ਹੁਣ ਪੜ ਲੋਗੇ ਸਾਰੀ ਜ਼ਿੰਦਗੀ ਅਫਸਰ ਤੇ ਅਫਸਰ ਅਫਸਰ ਤੇ ਅਫਸਰ ਤਹਾਂ ਤਹਾਂ ਜਾਂਦੇ ਰਹੋਗੇ ਜੇ ਹੁਣ ਬੁਰੀ ਸੰਗਤ ਚ ਪੈ ਗਏ ਥੋੜੇ ਸਮੇਂ ਲਈ ਤਾਂ ਸ਼ਾਇਦ ਤੁਹਾਨੂੰ ਲੱਗੂਗਾ ਵੀ ਆਹ ਜ਼ਿੰਦਗੀ ਵਧੀਆ ਹੈ ਪਰ ਇਹ ਦਵਾ ਫਿਰ ਥੱਲੇ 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 ਜਾਂਦੇ ਰਹੂਗੇ ਪਰਿਵਾਰ ਵੀ ਸਭ ਕੁਝ ਉੱਡ ਜਾਂਦਾ ਨਾਲ ਹੀ ਵਿੱਚ ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਬੱਚਿਓ ਤੁਸੀਂ ਵੀ ਆਪਣੇ ਸਾਥੀਆਂ ਨੂੰ ਵੀ ਸਮਝਾਓ ਜੇ ਕੋਈ ਹੈਗਾ ਇਹ ਜਾ ਆਪਣੇ ਟੀਚਰਾਂ ਦੀ ਰਿਸਪੈਕਟ ਕਰੋ ਟੀਚਰ ਕੋਈ ਗੱਲ ਨਹੀਂ ਬਜ਼ੁਰਗੋ ਮੈਂ ਬਾਅਦ ਵਿੱਚ ਮਿਲ ਲੂੰਗਾ ਬਾਅਦ ਵਿੱਚ ਮਿਲਣਾ ਚਾਹੁੰਦੇ ਨੇ ਮੈਂ ਬਾਅਦ ਵਿੱਚ ਮਿਲ ਲੂੰਗਾ ਤੁਸੀਂ ਨਾ ਹੈਲੋ ਸਿਕਿਉਰਟੀ ਵਾਲੇ ਮੁੰਡਿਆਂ ਇਹਨਾਂ ਨੂੰ ਇੱਧਰ ਦੀ ਲਿਆਇਓ ਕੋਈ ਨਹੀਂ ਮੈਨੂੰ ਮਲਾ ਦਿਓ ਮਲਾ ਦਿਓ ਇਧਰ ਵੀ ਲੈ ਆਓ ਬਾਅਦ ਚ ਲੈ ਆਓ ਆ ਕੇਜਰੀਵਾਲ ਸਾਹਿਬ ਬੋਲਣਗੇ ਉਸ ਤੋਂ ਬਾਅਦ ਮਿਲ ਕੇ ਜਾਉਂਗਾ ਇਧਰ ਵੀ ਲੈ ਆਓ ਕੋਈ ਗੱਲ ਨਹੀਂ ਬਚੁਰ ਕੋ ਪਾਵਨਾ ਇੱਕ ਵਾਰੀ ਤਾੜੀਆਂ ਮਾਰ ਦਿਓ ਇਹਨਾਂ ਦੇ ਨਾਮ ਕੀ ਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਰੱਬ ਕਿਹੜੇ ਰੰਗਾਂ ਚ ਫਿਰਦਾ ਭਾਈ ਸੋ ਇਸ ਕਰਕੇ ਉੱਠ ਪਹਿਲਾਂ ਤਾਂ ਘਰੋਂ ਆਏ ਐਸ ਉਮਰ ਚ ਫਿਰ ਇੱਥੇ ਆਏ ਨੇ ਫਿਰ ਉੱਠਣ ਦੀ ਹਿੰਮਤ ਕੀਤੀ ਹੈ ਕੋਈ ਗੱਲ ਦਿਲ ਨੂੰ ਟੱਚ ਕੀਤੀ ਹੋਣੀ ਕੋਈ ਸੁਪਨਾ ਦੇਖਿਆ ਹੋਣਾ ਉਹ ਸੁਪਨਾ ਸাকার ਹੁੰਦਾ ਨਜ਼ਰ ਆਇਆ ਹੋਣਾ ਤਾਈਓ ਮਿਲਣਾ ਚਾਹੁੰਦੇ ਆ ਨਹੀਂ ਤਾਂ ਉਹਨਾਂ ਦੀਆਂ ਰੈਲੀਆਂ 'ਚ ਤਾਂ ਛਿੱਤਰ ਮਾਰਨ ਵਾਲੇ ਲੱਭਦੇ ਆ ਨਹੀਂ ਉਹਨਾਂ ਦੀਆਂ ਰੈਲੀਆਂ 'ਚ ਤਾਂ ਗਾਣਾ ਕੱਢਣ ਵਾਲੇ ਜਾਂਦੇ ਆ ਪਹਿਲੀ ਗੱਲ ਤਾਂ ਜਾਂਦੇ ਹੀ ਨਹੀਂ ਰੈਲੀਆਂ ਹੁਣੋਂ हट ਗਈਆਂ ਉਹਨਾਂ ਦੀਆਂ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਜ਼ਿੰਦਾਬਾਦ ਰਹੋ ਆਬਾਦ ਰਹੋ ਦੋਨੋਂ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਹਾਲ ਬਹੁਤ ਬਹੁਤ ਧੰਨਵਾਦ